ਮੇਰੇ ਪਿੰਡ ਦੇ ਹੋ ਹਨਾ?
ਹਾਂਜੀ।
ਬਾਈ, ਸੱਚੀ ਗੱਲ ਦੱਸਿਓ, ਵਧੀਆ ਪੜ੍ਹਾਈ ਹੈ ਉਰੇ ਪੂਰੀ?
ਬਹੁਤ ਵਧੀਆ ਪੜ੍ਹਾਈ।
ਤੇ ਬਾਈ, ਕਿੰਨੀ ਕੁ ਵਧੀਆ ਪੜ੍ਹਾਈ ਹੈ ਉਰੇ?
ਸਰ, ਇੱਥੇ ਪੜ੍ਹਾਈ ਬਹੁਤ ਵਧੀਆ ਗਈ।
ਕਿਹੜੇ ਸੰਨ ਤੋਂ ਉਰੇ ਆਏ ਹੋ?
2021 ਚੋਂ।
ਪੱਕੀ ਗੱਲ ਆ?
ਹਾਂਜੀ।
ਸਹੁੰ ਖਾ ਕੇ ਕਹਿ ਸਕਦੇ ਹੋ?
ਸਹੁੰ ਲੱਗੇ।
ਮੈਡਮ ਵਧੀਆ ਪੜਾਉਂਦੇ ਨੇ?
ਹਾਂਜੀ।
ਕਿਹੜੀ ਕਲਾਸ ਆ?
9th।
ਜੇ ਤੁਹਾਡਾ ਬੱਚਾ ਪੜ੍ਹਾਈ 'ਚ ਕਮਜ਼ੋਰ ਆ ਤਾਂ ਆਹ ਟਿਊਸ਼ਨ ਸੈਂਟਰ 'ਚ ਆ ਜਾਓ, ਮੇਰੇ ਪਿੰਡ ਦੇ ਨੇੜੇ ਆ ਧਨੌਲੇ। ਸਤਿ ਸ਼੍ਰੀ ਅਕਾਲ ਮੈਡਮ, ਕਿਹੜੇ ਕਿਹੜੇ ਸਬਜੈਕਟਾਂ 'ਚ ਪੜ੍ਹਾਈ ਕਰਾ ਦੋਗੇ ਜੀ?
ਮੈਥ, ਸਾਇੰਸ, ਇੰਗਲਿਸ਼, ਸਾਰੇ ਸਬਜੈਕਟਸ ਦੀ 6
ਸਾਰੀਆਂ ਕਲਾਸਾਂ 6ਵੀਂ ਤੋਂ 10ਵੀਂ ਤੱਕ, ਨਾਨ ਮੈਡੀਕਲ, ਮੈਡੀਕਲ, ਕਿਹੜੇ ਮਰਜ਼ੀ ਸਕੂਲ ਦਾ ਹੋਵੇ?
ਹਾਂਜੀ।
ਸਰਕਾਰੀ ਚਾਹੇ ਪ੍ਰਾਈਵੇਟ?
ਹਾਂਜੀ।
ਸਰਕਾਰੀ ਸਕੂਲਾਂ ਵਾਲੇ ਦੀ ਕੋਈ ਵਾਹਲੀ ਫੀਸ ਤਾਂ ਨਹੀਂ ਲੈਂਦੇ ਜੀ?
ਨਹੀਂ ਨਹੀਂ ਸਰ।
ਤੇ ਪ੍ਰਾਈਵੇਟ ਵਾਲਿਆਂ ਨਾਲ ਜੀ?
ਨਹੀਂ, ਆਪਾਂ ਫੀਸ ਕਿਸੇ ਤੋਂ ਵੀ ਵੱਧ ਨਹੀਂ ਲੈਂਦੇ।
ਲੈ ਵੀ ਮਿੱਤਰੋ, ਅੱਜ ਬੱਚੇ ਨਾਲ ਗੱਲਬਾਤ ਕਰਾਂ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ?
ਜੀ, ਰਮਨਪ੍ਰੀਤ।
ਮੇਰੇ ਪਿੰਡ ਦੇ ਹੋ ਹਨਾ?
ਹਾਂਜੀ।
ਬਾਈ, ਸੱਚੀ ਗੱਲ ਦੱਸਿਓ, ਵਧੀਆ ਪੜ੍ਹਾਈ ਹੈ ਉਰੇ ਪੂਰੀ?
ਬਹੁਤ ਵਧੀਆ ਪੜ੍ਹਾਈ ਹੈ ਜੀ।
ਕਿਹੜੀ ਕਲਾਸ ਪੜ੍ਹਦੇ ਹੋ ਤੁਸੀਂ?
ਮੈਂ ਪਲੱਸ 2 'ਚ ਜੀ।
ਤੇ ਕਿਹੜੇ ਸਬਜੈਕਟ ਨੇ ਤੁਹਾਡੇ ਕੋਲੇ?
ਮੇਰੇ ਕੋਲੇ ਜੀ ਸਾਰੀ ਮੈਥ, ਫਿਜ਼ਿਕਸ, ਕੈਮਿਸਟਰੀ, ਸਾਰੇ ਸਬਜੈਕਟ ਨੇ।
ਜੀ, ਆਹ ਕੁੜੀ ਘਰ ਦੇ ਨਾਲ ਨਾਲ ਕੰਮ ਕਰਾਉਣਾ ਵਧੀਆ ਪੜ੍ਹਦੇ। ਬਾਈ, ਤੂੰ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਦੇਖੋ ਬਈ, ਅਕਲ ਤੁਹਾਨੂੰ ਪਹਿਲੀ ਪਤਾ ਲੱਗ ਗਿਆ। ਬਾਈ, ਪੜ੍ਹਾਈ ਕਿਵੇਂ ਆ ਉਰੇ?
ਵਧੀਆ ਜੀ। ਅਸੀਂ
ਤੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਆਪਣੇ ਨੇੜੇ ਤੇੜੇ ਭੱਠਣਾ
ਵੀ ਮਤਲਬ ਅਸੀਂ 3 ਸਾਲ ਤੋਂ ਜੁਆਇਨ ਕਰ ਰਹੇ ਹਾਂ, ਵੀ ਬਹੁਤ ਵਧੀਆ ਟੀਚਰਸ ਨੇ ਉਰੇ, ਵੀ ਮਤਲਬ ਜਦੋਂ ਤੋਂ ਅਸੀਂ ਜੁਆਇਨ ਕੀਤਾ ਸਾਡੇ ਮਾਰਕਸ ਬਹੁਤ ਵਧੀਆ ਆ ਰਹੇ ਆ।
ਤੇ ਆਪਾਂ ਸਾਰੇ ਸਟੂਡੈਂਟਾਂ ਨੂੰ ਕਿੱਥੋਂ ਗੱਲਬਾਤ ਕਰਾਈ, ਅਚੀਵਰ ਪੁਆਇੰਟ ਧਨੌਲੇ ਆ ਸਕਦੇ ਹੋ ਤੁਸੀਂ। ਵੀਡੀਓ ਸ਼ੇਅਰ ਕਰ ਦਿਓ ਪੜ੍ਹਾਈ ਦੇ ਨਾਲ ਤੇ, ਕਿਉਂਕਿ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਆ, ਇਸ ਲਈ ਆਪਣਾ ਫਰਜ਼ ਬਣਦਾ ਵੀਡੀਓ ਸ਼ੇਅਰ ਕਰਨ ਦਾ। ਜੇ ਆਪਣੇ ਬੱਚੇ ਇੱਧਰ ਵਧੀਆ ਪੜ੍ਹਨਗੇ ਤਾਂ ਬਾਹਰੇ ਜਾਣ ਭੱਜਣ ਤੋਂ ਹਟਣਗੇ, ਇੱਥੇ ਕਾਮਯਾਬ ਹੋਣਗੇ। ਸ਼ੁਕਰੀਆ।